ਇਹ ਤਸਵੀਰਾਂ ਤੁਸੀਂ ਸ਼ੰਬੂ ਬਾਰਡਰ ਦੀਆਂ ਦੇਖ ਰਹੇ ਹੋ, ਜਿੱਥੇ ਆਰਮੀ ਵੱਲੋਂ ਜਿਹੜੀਆਂ ਕੱਚੀਆਂ ਗੋਲੀਆਂ ਕੱਚੀਆਂ ਗੋਲੀਆਂ ਦੇ ਨਾਲ ਗੋਲੇ ਜਿਹੜੇ ਉਹ ਦਾਗੇ ਜਾ ਰਹੇ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਅੱਥਰੂ ਗੈਸ ਦੇ ਗੋਲੇ ਜਿਹੜੇ ਉਹ ਦਾਗੇ ਜਾ ਰਹੇ ਹਨ। ਆਵਾਜ਼ਾਂ ਜਿਹੜੀਆਂ ਤੁਸੀਂ ਲਗਾਤਾਰ ਸੁਣ ਰਹੇ ਹੋ, ਸ਼ੰਬੂ ਬਾਰਡਰ ਦੀਆਂ ਲਾਈਵ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ।
ਚੱਕ ਲਾ ਇਹਨਾਂ ਨੇ ਢਾਲਿਆ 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 ਪਤੰਗ ਉੱਤੇ ਕਰ। ਦੋ, ਤਿੰਨ ਦੱਬ ਲਓ, ਬੋਰੀਆਂ ਦੇ ਨਾਲ ਦੱਬ ਲਓ, ਪਰਵਾਹ ਨਾ ਕਰੋ। ਉਹ ਬੱਚਾ ਦਾ ਵੀਰੋ, ਬੱਚਾ ਦਾ ਇਸੇ ਕਰਕੇ ਮੁੜ ਗਿਆ। ਹਟ ਗਿਆ। ਆਤਿਸ਼ਬਾਜ਼ੀਆਂ ਲੈ ਆਇਓ, ਆਤਿਸ਼ਬਾਜ਼ੀਆਂ ਲੈ ਆਇਓ। ਮੋਦੀ ਕੇ ਖੱਸੀ ਬੰਬ। ਜਲਦੀ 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 ਜਲਦੀ।
ਬੋਰੀਆਂ ਨੂੰ ਚੱਕ ਕੇ ਪਿਆਓ।
ਦੀਵਾਲੀ ਕੇ ਪਟਾਕੇ ਆਏ।
ਟੀਮਾਂ ਬਣਾਓ, ਆਹ ਬੋਰੀਆਂ ਨੂੰ ਭਿਉਂ ਕੇ ਰੱਖੋ, ਪਾਣੀ ਦੀਆਂ ਬੋਤਲਾਂ ਰੱਖੋ।
ਸਾਰੇ ਨੌਜਵਾਨ ਸਾਥੀਆਂ ਨੂੰ, ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦੇ ਆ ਕਿ ਆਪਣੇ ਇਸ ਦਿੱਲੀ ਕੂਚ ਅੰਦੋਲਨ ਦੇ ਵਿੱਚ ਭਾਨਾ ਸਿੱਧੂ ਜੀ ਸਾਡੇ ਵੀਰ ਪਹੁੰਚ ਚੁੱਕੇ ਨੇ, ਸੋ ਉਹ ਵੀ ਆਪਣੀ ਅਗਵਾਈ ਕਰਨਗੇ। ਭਾਨਾ ਸਿੱਧੂ ਜੀ ਆਪਣੇ ਅੰਦੋਲਨ
ਪਹਿਲਾਂ ਰੌਲਾ ਬੰਦ ਕਰਨ ਦੀ ਅਪੀਲ ਕਰ।
ਵਾਹਿਗੁਰੂ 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 ਵਾਹਿਗੁਰੂ। ਦੋ ਕੁ ਮਿੰਟ ਮਾੜਾ ਚੁੱਪ ਕਰ ਜਾਓ, ਮੈਂ ਥੋੜਾ ਜਿਹਾ ਮੇਰਾ ਨਾ ਬੁਖਾਰ ਜਿਹਾ ਬਹੁਤ ਹੋਇਆ ਪਿਆ। ਦੋ ਕੁ ਮਿੰਟ, ਦੋ ਕੁ ਮਿੰਟ ਬਈ। ਤੁਸੀਂ ਨੌਜਵਾਨ ਹੋ ਨਾ ਜਿਹੜੇ, ਤੁਸੀਂ ਮੇਰੇ ਭਰਾ ਮੇਰੇ ਦਿਲ 'ਚ ਵਸਦੇ ਹੋ। ਮੇਰਾ ਜੀ ਕਰਦਾ ਵੀ ਮੈਂ ਇਕੱਲੇ ਇਕੱਲੇ ਦੇ ਪੈਰੀ ਹੱਥ ਆ ਕੇ ਲਾਵਾਂ। ਤੁਸੀਂ ਮੇਰੇ ਭਰਾ ਹੋ। ਪੰਜਾਬ ਦੀ ਉਹ ਜਵਾਨੀ ਆ ਇਹ, ਪੰਜਾਬ ਦੀ ਇਹ ਜਵਾਨੀ ਕਰਕੇ ਅੱਜ ਉਹ ਦੇਸ਼ ਦਾ ਤਿਰੰਗਾ ਝੰਡਾ ਝੂਲਦਾ। ਨੱਬੇ ਪਰਸੈਂਟ ਕੁਰਬਾਨੀਆਂ ਸਿੱਖ ਕੌਮ ਨੇ ਦਿੱਤੀਆਂ ਨੇ।
ਮੈਂ ਕਿਸਾਨ ਜਥੇਬੰਦੀਆਂ ਸਾਡੇ ਆਗੂ ਸਾਹਿਬਾਨ ਖੜੇ ਨੇਗੇ, ਮੈਂ ਬਾਹਲੀਆਂ ਗੱਲਾਂ ਤਾਂ ਨਹੀਂ ਬੋਲੂੰਗਾ, ਮੈਥੋਂ ਬੋਲਿਆ ਜਾਂ ਨਹੀਂ ਜਾਂਦਾ ਅੰਦਰੋਂ, ਪਰ ਜਿਵੇਂ ਸਾਡੇ ਆਗੂ ਸਾਹਿਬਾਨ ਕਹਿਣਗੇ, ਇੱਥੇ ਜੇ ਕੁਰਬਾਨੀ ਦੀ ਲੋੜ ਪਈ ਤਾਂ ਕੁਰਬਾਨੀ ਤੁਹਾਡਾ ਭਰਾ ਸਭ ਤੋਂ ਪਹਿਲਾਂ ਦੇ ਕੇ ਜਾਊ। ਸਬਰ ਆਪਣਾ, ਜਿਵੇਂ ਜਿਵੇਂ ਸਾਡੇ ਆਗੂ ਸਾਹਿਬਾਨ ਕਹਿੰਦੇ ਨੇਗੇ, ਇਹਨਾਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇਗੀਆਂ ਵੀਰੋ। ਤੇ ਪਰ ਸੈਂਟਰ ਗਵਰਨਮੈਂਟ ਨੂੰ ਸ਼ਰਮ ਆ ਜਾਣੀ ਚਾਹੀਦੀ ਹੈ, ਆ ਜਿਹੜੀ ਸਾਡੀ ਨੌਜਵਾਨ ਜਿਹੜਾ ਪੰਜਾਬ ਦੇ ਨਾਲ ਜੋ ਕੁਝ ਕਰ ਰਹੀ ਹੈ। ਮਜ਼ਦੂਰ ਇੱਕ ਮਿੰਟ ਬੋਲੇ ਸੋਹਣਾ। ਤੇ ਵੀਰੋ, ਕਿਸਾਨ ਜਥੇਬੰਦੀਆਂ ਨੂੰ ਕਹਿਣਾ ਵੀ ਕਦੋਂ ਜਦੋਂ ਹੁਕਮ ਹੋਊਗਾ ਦੱਸ ਦਿਓ, ਉਹਦੀ ਪੱਟ ਦਾਂਗੇ ਸਾਰਾ ਕੁਝ। ਪਰ ਨੌਜਵਾਨੋ ਨੌਜਵਾਨੋ ਲੜਾਈ ਆਪਾਂ ਸਬਰ ਨਾਲ ਲੜਨੀ ਆ ਵੀਰ ਬਣ ਕੇ, ਆਪਾਂ ਆਗੂਆਂ ਤੋਂ ਬਾਹਰ ਹੋ ਕੇ ਨਹੀਂ ਚੱਲਣਾ, ਹਨਾ। ਇਸ ਕਰਕੇ ਹੈ ਬਾਈ, ਆਹ ਦੇਖ ਲਾ, ਸ਼ਰਮ ਆ ਜਾਣੀ ਚਾਹੀਦੀ ਆ। ਉਹ ਕੋਈ ਪੰਜਾਬ ਦਾ ਲੀਡਰ ਲੂਡਰ ਆ ਕੇ ਇੱਥੇ ਕੋਈ ਮਰ ਸਕਦਾ ਯਾਰ, ਜਿਵੇਂ ਆਪਾਂ ਇੱਥੇ ਮਰੀ ਜਾਂਦੇ ਹਾਂ, ਕੁਰਸੀਆਂ ਤੇ ਬੈਠਣ ਨੂੰ ਉਹ ਨੇ ਰਾਜਨੀਤੀ ਕਰਨ। ਹਾਂਜੀ ਬਾਈ, ਆਹ ਲੈ ਫੜੀ ਕਰਾਂ ਮੇਰੇ ਬਾਈ, ਮੈਨੂੰ ਨਾ ਬਾਹਲੀ ਗੱਲ ਜੀ ਨਹੀਂ ਅੱਜ ਆਰਡਰ ਯਾਰ, ਅੱਜ ਮੈਂ ਕੋਈ ਭਾਸ਼ਣ ਤਾਂ ਵਾਲਾ ਦੇਣ ਨਹੀਂ ਆਇਆ, ਅੰਦਰੋਂ ਨਾ ਸਰੀਰ ਜਾ ਸਾਰਾ ਜਿਹੜਾ ਖਾਲੀ ਖਾਲੀ ਹੋਇਆ ਪਿਆ।
ਬੇਨਤੀ ਕਰੋ ਵੀ ਉਧਰੋਂ ਪਿੱਛੇ ਆ ਜਾਣ, ਪਿੱਛੇ ਆ ਜਾਣ ਉਹ ਪਰੇ ਜਿਹੜੇ।
ਕੋਈ ਨਾ ਕੋਈ ਆ ਟੁੱਟ ਗਿਆ, ਆ ਟੁੱਟ ਗਈ ਯਾਰ, ਛੱਤ ਬਹੀ ਗੱਡੀ ਦੀ, ਛੱਤ ਬਹੀ ਯਾਰ। ਬਾਈ ਬਸ ਆਪਾਂ ਇੱਥੇ ਹੀ ਰਹਿਣਾ ਡਟ ਕੇ ਯਾਰ, ਬੈਰੀਕੇਡ ਤੋੜ ਕੇ ਜਾਣਾ, ਜਿਵੇਂ ਜਿਵੇਂ ਕਹਿਣਗੇ ਆਪਾਂ ਮਾੜਾ ਸਬਰ ਨਾਲ ਲੜਾਈ ਆਪਾਂ ਲੜੀਏ। ਚੰਗਾ ਬਾਈ, ਬਾਕੀ ਜਿਹੜਾ ਤੁਸੀਂ ਆਪਾਂ ਆਪਣਾ ਪੰਜਾਬ ਆ ਯਾਰ, ਕਿਸਾਨੀ ਆਪਣੇ ਦਿਲ 'ਚ ਵੱਸਦੀ ਹੈ, ਤੁਹਾਨੂੰ ਪਤਾ ਵੀ ਆਪਣੇ ਪੰਜਾਬ ਲਈ ਲੜਦੇ ਰਵਾਂਗੇ, ਬਾਅਦ ਬੇਸ਼ੱਕ ਜਾਨ ਚਲੀ ਜਾਵੇ। ਲੈ ਬਾਈ।
ਨੇ ਵੀ ਸੰਬੋਧਨ ਕੀਤਾ ਸੀ ਸਟੇਜ ਤੋਂ, ਉਹਨਾਂ ਦੀ ਗੱਲ ਨੂੰ ਜਿਹੜਾ ਆਪਾਂ ਸਿਰੇ ਚੜਾਉਣਾ। ਸੋ ਬੇਨਤੀ ਹੈ, ਡਰੇ ਨਾ ਮਾਰੋ। ਜਿਹੜੀ ਸ਼ਹਾਦਤ ਕਰ ਰਹੀ ਹੈ ਖੱਟਰ ਸਰਕਾਰ ਤੇ ਮੋਦੀ ਸਰਕਾਰ, ਜ਼ੁਲਮ ਦਾ ਮੁਕਾਬਲਾ ਆਪਾਂ ਸਬਰ ਤੇ ਸੰਤੋਖ ਨਾਲ ਕਰਨਾ ਵਾ। ਆਪਣੇ ਗੁਰੂਆਂ ਪੀਰਾਂ ਦੀ ਇਹ ਆਪਾਂ ਨੂੰ ਦੱਸਿਆ ਵਾ, ਗੁਰੂਆਂ ਨੇ ਵੀ ਸਿਖਾਇਆ ਵਾ, ਤੱਤੀਆਂ ਤਵਾ ਤਵੀਆਂ ਤੇ ਬੈਠੇ, ਲੋਹਾਂ ਤੇ ਬੈਠੇ, ਬੰਦ ਬੰਦ ਕਟਵਾਏ। ਸੋ ਮੇਰੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ, ਪਿੱਛੇ ਆ ਜਾਓ, ਕੋਈ ਆਪਣੇ ਵੱਲੋਂ ਸ਼ਰਾਰਤ ਨਹੀਂ ਹੋਣੀ ਚਾਹੀਦੀ। ਸਰਕਾਰ ਨੂੰ ਆਪਾਂ ਵਿਖਾਉਣਾ ਕਿ ਸਾਡਾ ਜਾਬਤਾ ਤੇ ਏਕੇ ਦੇ ਵਿੱਚ ਕਿੰਨਾ ਬਲ ਆ। ਸੋ ਮੇਰੇ ਨੌਜਵਾਨਾਂ ਨੂੰ ਬੇਨਤੀ ਹੈ, ਜੋਸ਼ ਬਹੁਤ ਆ, ਮੰਨਦੇ ਆ, ਸਹਿਣ ਨਹੀਂ ਹੁੰਦਾ, ਪਰ ਇਹ ਜਦੋਂ ਸਿਰੋਂ ਪਾਣੀ ਲੰਘਿਆ ਅੱਜ ਤੋਂ ਪਤਾ ਲੱਗ ਜਾਂਦਾ।